ਗੁਜਰਾਤ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਅਚਾਨਕ ਮ੍ਰਿਤਕ ਦੇ ਮਿਲੀ ਹੈ ਜਿਸ ਤੋਂ ਬਾਅਦ ਪਰਿਵਾਰ ਦਾ ਰੂਰੂ ਕਿ ਬੁਰਾ ਹਾਲ ਹੈ ਦੱਸਿਆ ਗਿਆ ਕਿ ਇੱਕ ਨੌਜਵਾਨ ਪੰਜਾਬ ਦੇ ਗੁਦਾਸਪੁਰ ਦਾ ਰਹਿਣ ਵਾਲਾ ਸੀ ਤੇ ਕੁਝ ਸਮਾਂ ਪਹਿਲਾਂ ਗੁਜਰਾਤ ਦੇ ਸੂਰਤ ਦੇ ਵਿੱਚ ਨਿੱਜੀ ਕੰਪਨੀ ਦੇ ਵਿੱਚ ਨੌਕਰੀ ਕਰਨ ਦੇ ਲਈ ਗਿਆ ਸੀ ਤੇ ਬੀਤੇ ਦਿਨੀ ਨੌਜਵਾਨ ਦੇ ਲਾਪਤਾ ਹੋਣ ਦੇ ਬਾਰੇ ਪਤਾ ਲੱਗਦਾ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਪਰ ਬੀਤੇ ਦਿਨੀ ਪਰਿਵਾਰ ਨੂੰ ਇੱਕ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਅੱਜ ਸੜੀ ਮ੍ਰਿਤਕ ਦੇ ਮਿਲੀ ਹੈ ਉਸ ਤੋਂ ਬਾਅਦ ਪਰਿਵਾਰ ਦਾ ਰੁੜੁਕ ਬੁਰਾ ਹਾਲ ਹੈ ਨਜ਼ਦੀਕੀ ਨੌਜਵਾਨ ਨੀ ਗੁਜਰਾਤ ਦੇ ਸੂਰਤ ਦੇ ਵਿੱਚ ਇੱਕ ਨਿੱਜੀ ਕੰਪਨੀ ਦੇ ਵਿੱਚ ਬਤਾਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀਗਾ ਤੇ 20 ਜਨਵਰੀ ਨੂੰ ਇਹ ਨੌਜਵਾਨ ਲਾਪਤਾ ਹੋ ਜਾਂਦਾ ਉਸ ਤੋਂ ਬਾਅਦ ਪਰਿਵਾਰ ਇਸ ਨੂੰ ਲੱਭਣ ਦੀ ਕੋਸ਼ਿਸ਼ਾਂ ਕਰ ਰਿਹਾ ਸੀ ਪਰ ਇਸੇ ਹੀ ਵਿਚਾਲੇ ਬੀਤੇ ਦਿਨੀਏ ਮੰਤਪਾਗੀ ਖਬਰ ਉਹਨਾਂ ਨੂੰ ਪਤਾ ਲੱਗਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਅੱਜ ਸੜੀ ਮ੍ਰਿਤਕ ਦੇ ਮਿਲੀ ਹੈ ਉਸ ਤੋਂ ਬਾਅਦ ਪਰਿਵਾਰ ਦਾ ਰੋੜੋ ਰੋਕੇ ਬੁਰਾ ਹਾਲ ਤਸਵੀਰ ਕੇ ਨੌਜਵਾਨ ਆਪਣੇ ਪਰਿਵਾਰ ਦਾ ਇਕਲੌਤਾ ਸਹਾਰਾ ਸੀ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਨੌਜਵਾਨ ਦਾ ਭਰਾ ਇੱਕ ਵਿਦੇਸ਼ ਦੇ ਵਿੱਚ ਰਹਿੰਦਾ ਤੇ ਇਹ ਨੌਜਵਾਨ ਪੰਜਾਬ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿ ਰਿਹਾ ਸੀ ਤਾਂ ਕੁਝ ਸਮਾਂ ਪਹਿਲਾਂ ਹੀ ਗੁਜਰਾਤ ਦੇ ਵਿੱਚ ਨੌਕਰੀ ਕਰਨ ਗਿਆ ਸੀ ਤੇ ਜਿੱਥੇ ਉਸ ਦੀ ਮੌਤ ਹੋ ਚੁੱਕੀ ਹੈ ਤਦ ਤਸਵੀਰ ਕੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤਦ ਤਸਵੀਰ ਕੇ ਸ ਮ੍ਰਿਤਕ ਨੌਜਵਾਨ ਦਾ ਨਾਮ ਜੋਬਨਜੀਤ ਸਿੰਘ ਦੱਸਿਆ ਜਾ ਰਿਹਾ ਹੈ ਜਿਸ ਦੀ ਉਮਰ 24 ਸਾਲ ਸੀਗੀ ਤੇ ਉਸਦੀ ਗੁਜਰਾਤ ਦੇ ਵਿੱਚ ਮੌਤ ਹੋਈ ਹੈ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੁਸੀਂ ਫਿਰ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਿਕ ਮੈਂਬਰ ਕੀ ਜਾਣਕਾਰੀ ਦੇ ਰਹੇ ਠੀਕ ਹੈ ਸਾਡੇ ਨਾਲ ਤੇ ਇਦੂ ਮਾੜਾ ਹੋਰ ਕੀ ਹੋਣਾ ਹੈ ਸਾਡਾ ਤੇ ਲੱਕ ਟੁੱਟ ਗਿਆ ਘਰ ਵਿੱਚ ਅੱਗੇ ਪਿਓ ਨਹੀਂ ਸਿਰ ਤੇ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ ਕਿਤੇ ਸਾਰੇ ਜੀਣਾ ਕੋਦੀ ਜਿਹੜੀ ਬਾਡੀ ਕੇਸ ਹਾਲਾਤਾਂ ਦੇ ਵਿੱਚ ਜਿਹੜੀ ਮਿਲੀ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉੱਥੋਂ ਹੀ ਲਿਆਈ ਨਹੀਂ ਸਕਦੇ ਇਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਇਹ ਸਾਨੂੰ ਸੰਸਕਾਰ ਉਹ ਫਿਰ ਉਹਦਾ ਉੱਧਰ ਹੋ ਰਿਹਾ ਹੈ ਹਾਂ ਜੀ ਸੰਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਹੀ ਲਿਆ ਕੇ ਵਿਖਾ ਦਿਓ ਹੋਰ ਤੇ ਉਥੋਂ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੇ ਆ ਇਹ ਵਿਚਾਰੀ ਕਿਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ ਉੱਤਰ ਤੇ ਕਮਾਉਣ ਵਾਸਤੇ ਖਲਾਇਆ ਸੀ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਾਰਾਇਆ ਹੁਣ ਸਰਕਾਰ ਤੁਹਾਡੀ ਇਹ ਹੀ ਮੰਗੇ ਪੇ ਸਾਡੀ ਮਦਦ ਕਰੇ ਬਿਲਕੁਲ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ ਮਾਂ ਦਾ ਟੈਟੂ ਜਿਹੜਾ ਬਣਵਾਇਆ ਸੀ ਹਾਂਜੀ ਮਾਂ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਹਂ ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ ਉਸ ਦਾ ਜਿਹੜਾ ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ ਹਰ ਇੱਕ ਨਾ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿ ਕਿੰਨਾ ਕੋ ਪਿਆਰ ਕਰਦਾ ਹੈ ਸਾਡੇ ਨਾਲ ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਦੀ ਇਹ ਦੋਵੇਂ ਬੇਟੀਆਂ ਹਨ ਖੰਡਾ ਤੇ ਲੱਕ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤ ਦੀ ਕੰਪਨੀ ਚ ਲਾਪਤਾ ਸੀ ਉਸੇ ਮ੍ਰਿਤਕ ਦੇ ਰੂਪ ਵਿੱਚ ਮਿਲੀ ਕੀ ਕਹਿਣਾ ਚਾਹੁੰਦੇ ਆ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇਹਦਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਹੈ ਉੱਥੇ ਉਹਦਾ ਪਿਤਾ ਦਾ ਦਿਹਾਂਤ ਵੀ ਪਹਿਲਾਂ ਹੋਇਆ ਸੀਗਾ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ ਗੁਜਰਾਤ ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ ਦੇ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿੱਥੇ ਵੀ ਜਾ ਕੇ ਕੰਮ ਕਰਦੇ ਆ ਮਿਹਨਤ ਕਰਦੇ ਆ ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ ਕਿਉਂਕਿ ਜੋ ਪਤਾ ਲੱਗਾ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਕੋਈ ਫੁਟੇਜ ਮਿਲੀਆਂ ਨੇ ਪਿੰਜਰ ਸਰੀਰ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਤੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਕਾਫੀ ਜਦੋ ਜਹਿਦ ਨਾਲ ਇਨਸਾਫ ਲਿਆ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ੱਟਕਾ ਹੋਇਆ ਤੂੰ ਕਹਿੰਦਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ੱਟਕਾ ਹੋਇਆ 23 ਦਾ ਬੱਚਾ ਖਤਮ ਕੀਤਾ ਸਾਨੂੰ ਕੱਲ ਪਰਸੋਂ ਦੀ ਦੀ ਫੁਟੇਜ ਤੋਂ ਪਤਾ ਲੱਗਿਆ ਪਈ ਬਹੁਤ ਵੱਡਾ ੱਟਕਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹ ਕੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਤਰੀਕ ਨੂੰ ਕਾਲ ਆਈਆਂ ਸਨ ਰੋਟੀ ਦੀਆਂ ਅਸੀਂ ਐਸਐਸਪੀ ਅਸ਼wini ਕੋਲ ਟੋਲ ਨੂੰ ਮਿਲੇ ਦਰਖਾਸਤ ਦਿੱਤੀ ਸੌਂ ਡੀਐਸਪੀ ਨਾਲ ਸੱਦਿਆ ਪਰ ਅਜੇ ਤੱਕ ਜੋ ਫਰੋਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਰੋਤੀ ਮੰਗੀ ਪੈਸੇ ਮੰਗੇ ਸਨ 28 ਤਰੀਕ ਨੂੰ ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ ਲੋਕਾਂ ਸਾਹਮਣੇ ਲਿਆਂਦਾ ਜਾਵੇ ਅੱਗੋਂ ਤੋਂ ਕਿਸੇ ਹਰ ਕੋਈ ਵੀ ਹੋਵੇ ਭਾਵੇਂ ਕਿਸੇ ਨਾਲ ਧੱਕਾ ਨਾ ਹੋਵੇ ਪਰ ਸਾਡਾ ਪੰਜਾਬ ਦਿਆਵਾਨ ਹੈ ਕਿਸੇ ਨਾਲ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀ ਨਾਲ ਥਾਂ ਥਾਂ ਤੇ ਧੱਕਾ ਹੁੰਦਾ ਰਿਹਾ ਹੈ ਸਾਡੇ ਨੌਜਵਾਨ ਜੁਬਨ ਪੀਤਨਾ ਹੋਇਆ ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਆਂ ਇਸ ਗਰੀਬਰੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਦਾ ਸੈਬਰ ਸਾਲ ਕਿੱਥੇ ਗਿਆ ਕੈਪਟਨ ਦੀ ਘਰ ਦੀ ਦੇ ਪੈਸੇ ਨਿਕਲੇ ਕੁਝ ਘੰਟਿਆਂ ਚ ਇਹਨੇ ਬੰਦੇ ਰਸਤ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਮਾੜੇ ਦੀ ਨਹੀਂ ਹੁੰਦੀ ਇਸ ਤਰ੍ਹਾਂ ਬਹੁਤ ਕੋਈ ਖਬਰਾਂ ਸੁਣੀਦੀਆਂ ਨੇ ਗਰੋਹ ਕੰਮ ਕਰਦੇ ਨੇ ਇਹ ਗੱਲ ਗਰੋਹਾਂ ਨਾਲ ਨਹੀਂ ਪਾਈ ਜਾ ਸਕਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਜਿਹ ਹੁੰਦਾ ਤੇ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਗਰੋਹਾਂ ਤੇ ਨੱਥ ਪਾਈ ਜਾਵੇ ਸਰ ਲੱਗਦਾ ਕਿ ਗੁਜਰਾਤ ਪੁਲਿਸ ਨੇ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18-19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਵੇਖਣ ਨੂੰ ਕੀ ਕਹੀਏ ਵੀ ਦਿਲ ਨਹੀਂ ਕਰਦਾ ਇਹ じゃ ਮਾੜਾ ਹੱਲ ਕੀਤਾ ਇਤੇ ਰਹਿੰਦੇ ਸਮੇਂ ਚ ਕਿਤੇ ਕਾਰਵਾਈ ਕੀਤੇ ਘੱਟੋ ਘਾਟ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ ਜਾਨ ਬਚਣੀ ਇੱਕ ਵੱਖਰੀ ਗੱਲ ਹੀ ਪਰ ਸਾਨੂੰ ਸਰੀਰ ਨੇ ਪੂਰਾ ਮਿਲਿਆ ਸਰ ਕਿੰਨੇ ਬੰਦੇ ਫਿਰ ਅਰੈਸਟ ਕੀਤੇ ਨੇ ਅਸਲ ਗੁਜਰਾਤ ਕਿਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਸਾਡੇ ਵੀਰ ਜਿਹੜੇ ਨੇ ਗੁਜਰਾਤ ਤੇ ਬੈਠੇ ਨੇ ਸਾਡਾ ਵੀਰ ਉੱਥੇ ਗਿਆ ਸਾਡੇ ਭੈਣ ਭਣੋ ਜਿਆ ਗਏ ਨੇ ਉਹ ਦੱਸਣ ਕਿ ਕੱਲ ਉਨਾਵਣਾ ਪਹੁੰਚਣਾ ਜੀ ਸਵੇਰੇ